Punjab ਦੇ ਵਿੱਚ ਜੂਨ ਤੇ ਜੁਲਾਈ ਦੇ ਮਹੀਨੇ ਪੂਰੇ ਗਰਮੀ ਦੇ ਰਹੇ ਨੇ ਔਰ ਤਪਸ਼ ਬਹੁਤ ਜ਼ਿਆਦਾ ਸੀਗੀ। ਜੇ ਆਪਾਂ ਕਹੀਏ 12 ਵਜੇ ਤੋਂ ਲਾ ਕੇ 4 ਵਜੇ ਤੱਕ ਘਰਾਂ ਤੋਂ ਨਿਕਲਣਾ ਜਿਹੜਾ ਹੈਗਾ ਬਹੁਤ ਹੀ ਮੁਸ਼ਕਲ ਹੋ ਗਿਆ ਸੀਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਉੱਥੇ ਹੀ ਅੱਜ ਜਿਹੜਾ ਹੈਗਾ ਇੰਦਰ ਦੇਵਤਾ ਵੱਲੋਂ ਜਿਹੜਾ ਹੈਗਾ ਮੋਗਾ ਦੀ ਜੇ ਗੱਲ ਕਰਾਂ ਤੇ ਮੋਗਾ ਦੇ ਵਿੱਚ ਬਰਸਾਤ ਜਿਹੜੀ ਹੈਗੀ ਸ਼ੁਰੂ ਹੋਈ ਹੈ। ਭਾਵੇਂ ਬਰਸਾਤ ਹਲੇ ਧੀਮੀ ਧੀਮੀ ਪੈ ਰਹੀ ਹੈਗੀ ਹੈ। ਹੁਣ ਵੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਕਿ ਇਸ ਵੇਲੇ ਮੋਗਾ ਦੇ ਸਰਕਾਰੀ ਹਸਪਤਾਲ 'ਚ ਖੜ੍ਹੇ ਹੈਗੇ ਔਰ ਬਾਰਿਸ਼ ਜਿਹੜੀ ਹੈਗੀ ਹੈ ਥੋੜ੍ਹੀ ਥੋੜ੍ਹੀ ਪੈ ਰਹੀ ਹੈਗੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦੇ ਮੁਤਾਬਕ ਕਾਫੀ ਤੇਜ਼ ਬਾਰਿਸ਼ ਪੈ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ। ਇਹਨਾਂ ਬਾਰਿਸ਼ਾਂ ਦੇ ਨਾਲ ਜਿਹੜਾ ਹੈਗਾ ਆਮ ਤੌਰ ਦੇਖਿਆ ਜਾਂਦਾ ਹੈ ਕਿ ਕੁਝ ਬਿਮਾਰੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਬਾਰਿਸ਼ਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਔਰ ਉਹਨਾਂ ਨੂੰ ਕਿਵੇਂ ਉਹਨਾਂ ਤੋਂ ਬਚਿਆ ਜਾ ਸਕਦਾ, ਅੱਜ ਸਾਡੇ ਨਾਲ ਮੋਗਾ ਸਰਕਾਰੀ ਹਸਪਤਾਲ ਦੇ ਡਾਕਟਰ ਕੁਲਦੀਪ ਜੀ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ। ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਜਿਸ ਤਰੀਕੇ ਨਾਲ ਮੌਸਮ ਦੀ ਬਦਲੀ ਹੋਈ ਹੈ ਜੀ, ਤੇ ਮੌਸਮ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਦੇ ਵਿੱਚ ਕਿੱਦਾਂ ਦਾ ਪ੍ਰਭਾਵ ਪੈ ਸਕਦਾ ਹੈ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਅਤੇ ਹਾਂਜੀ, ਅੱਜ ਮੀਂਹ ਬਹੁਤ ਪਿਆ ਜੀ ਆਪਣੇ ਮੋਗੇ 'ਚ। ਇਸ ਕਰਕੇ ਅੱਜ ਕੱਲ੍ਹ ਜਦੋਂ ਜਦੋਂ ਬਾਰਿਸ਼ ਜ਼ਿਆਦਾ ਹੁੰਦੀਆਂ ਤਾਂ ਪਾਣੀ ਇਕੱਠਾ ਹੋ ਜਾਂਦਾ। ਪਾਣੀ ਇਕੱਠੇ ਹੋਣ ਕਾਰਨ ਇੱਥੇ ਬਿਮਾਰੀਆਂ ਵੀ ਵੱਧ ਜਾਂਦੀਆਂ, ਜਿਵੇਂ ਕਿ ਆਪਣੇ ਇੱਥੇ ਚਾਂਸਿਸ ਹੋ ਜਾਂਦੇ ਮਲੇਰੀਆ ਦੇ, ਡੇਂਗੂ ਦੇ, ਚਿਕਨਗੁਨੀਆ ਦੇ, ਟਾਈਫਾਈਡ ਦੇ। ਇਸ ਕਰਕੇ ਇਹਨਾਂ ਨੂੰ ਦੇਖਦੇ ਹੋਏ ਆਪਾਂ ਨੂੰ ਬਾਰਿਸ਼ਾਂ ਦਾ ਇੰਜੋਏ ਕਰਨ ਦੀ ਥਾਂ 'ਤੇ ਧਿਆਨ ਵੀ ਬਹੁਤ ਬਹੁਤ ਜ਼ਰੂਰੀ ਦੇਣਾ ਚਾਹੀਦਾ ਆਪਣੀ ਸਿਹਤ ਦੇ ਮੁਤਾਬਿਕ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਪਣਾ ਡੇਂਗੂ, ਚਿਕਨਗੁਨੀਆ ਜਾਂ ਡਾਇਰੀਆ ਵਗੈਰਾ ਦੱਸਿਆ, ਤੇ ਇਹਨਾਂ ਨੂੰ ਕਿੱਦਾਂ ਇਹਨਾਂ ਤੋਂ ਬਚਿਆ ਜਾ ਸਕਦਾ?
ਸਰ, ਇਹਨਾਂ ਤੋਂ ਬਚਣ ਲਈ ਆਪਾਂ ਨੂੰ ਪਹਿਲਾਂ ਤਾਂ ਜ਼ਿਆਦਾ ਕਰਾਊਡ ਵਾਲੀ ਥਾਂ 'ਤੇ ਨਹੀਂ ਜਾਣਾ ਚਾਹੀਦਾ। ਬਾਹਰ ਦਾ ਫੂਡ ਵਗੈਰਾ ਅਵੋਇਡ ਹੀ ਕਰਨਾ ਚਾਹੀਦਾ ਜਿੰਨਾ ਹੋ ਸਕੇ। ਜੋ ਫਲ ਫਰੂਟ ਖਾਣਾ, ਉਹਨੂੰ ਧੋ ਕੇ ਚੰਗੀ ਤਰ੍ਹਾਂ ਖਾਣਾ ਤੁਸੀਂ। ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਤਾਂ ਘਰ ਦਾ ਹੀ ਖਾਣਾ ਖਾਣਾ ਚਾਹੀਦਾ ਅਤੇ ਪਾਣੀ ਇਕੱਠਾ ਹੋਣ ਨਹੀਂ ਦੇਣਾ ਚਾਹੀਦਾ ਕਿਤੇ ਜੀ। ਗੰਦਗੀ ਤੋਂ ਦੂਰ ਰਹਿਣਾ ਚਾਹੀਦਾ ਤੁਹਾਨੂੰ।
ਗੰਦਗੀ ਤੋਂ ਦੂਰ ਰਹਿਣਾ ਚਾਹੀਦਾ। ਡਾਇਰੀਆ ਦੇ ਚਾਂਸਸ ਕਾਫੀ ਵੱਧ ਜਾਂਦੇ ਹੈਗੇ ਨੇ ਡਾਇਰੀਆ ਦੇ ਵਿੱਚ।
ਹਾਂਜੀ, ਡਾਇਰੀਆ ਚਾਂਸਿਸ ਵੱਧ ਜਾਣੀ। ਇਸ ਕਰਕੇ ਜਿਹੜਾ ਪਾਣੀ ਤੁਸੀਂ ਪੀਣਾ, ਉਹ ਉਬਾਲ ਕੇ ਚੰਗੀ ਤਰ੍ਹਾਂ ਪਾਣੀ ਪੀਣਾ ਚਾਹੀਦਾ।
ਪਾਣੀ ਨੂੰ ਬਿਲਕੁਲ ਜੀ, ਪਾਣੀ ਨੂੰ ਅੱਜ ਕੱਲ੍ਹ ਉਬਾਲ ਕੇ ਪੀਣਾ ਚਾਹੀਦਾ ਹੈਗਾ। ਔਰ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਰਿਸ਼ ਦੇ ਨਾਲ ਸੜਕਾਂ ਦੇ ਉੱਪਰ ਪਾਣੀ ਕਾਫੀ ਜਿਹੜਾ ਇਕੱਠਾ ਹੋ ਜਾਂਦਾ ਹੈਗਾ ਔਰ ਉਹਦੇ ਨਾਲ ਜਿਹੜਾ ਹੈਗਾ ਮੱਛਰ ਵੀ ਪੈਦਾ ਹੁੰਦਾ, ਤੋਂ ਪਰਹੇਜ਼ ਰੱਖਣ ਦੀ ਲੋੜ ਹੈਗੀ ਆ। ਔਰ ਕੋਸ਼ਿਸ਼ ਕਰੋ ਕਿ ਜਿਹੜੀ ਵੀ ਤੁਸੀਂ ਡਾਈਟ ਲੈ ਰਹੇ ਹੋ ਉਹ ਤੁਹਾਡੀ ਘਰ ਦੀ ਬਣੀ ਹੋਵੇ, ਘਰ ਦੀਆਂ ਚੀਜ਼ਾਂ ਬਣੀਆਂ ਹੀ ਖਾਓ। ਬਾਜ਼ਾਰ ਦੀਆਂ ਚੀਜ਼ਾਂ ਤੋਂ ਕੁਛ ਦਿਨ ਜਿਹੜਾ ਹੈਗਾ ਪਰਹੇਜ਼ ਕਰੋ ਔਰ ਆਪਣੀ ਸਿਹਤ ਦਾ ਖਿਆਲ ਰੱਖੋ।